ਇਹ ਕੋਈ ਸਹੀ ਤਰੀਕਾ ਨਹੀਂ ਹੈ ਕਿ ਤੁਸੀਂ ਆਗੂਆਂ ਨੂੰ ਇਸ ਤਰ੍ਹਾਂ ਘਰਾਂ ਦੇ ਵਿੱਚ ਜਾ ਕੇ ਦਬੋਚ ਲਵੋ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕੋਈ ਉਸ ਤਰੀਕੇ ਦੀ ਕੋਈ ਗਲਤੀ ਵੀ ਨਹੀਂ, ਅਸੀਂ ਕੋਈ ਅਪਰਾਧ ਨਹੀਂ ਕੀਤਾ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੂੰ ਸਾਡੇ ਘਰਾਂ ਦੇ ਵਿੱਚ ਭੇਜ ਕੇ ਸਾਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤੇ ਉੱਥੇ ਹੀ ਉਹਨਾਂ ਕਿਹਾ ਕਿ ਜਿੰਨਾ ਕਿ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਨੀ ਹੀ ਤੇਜ਼ੀ ਦੇ ਨਾਲ ਜਿਹੜੇ ਕਿ ਆਮ ਲੋਕ ਨੇ ਉਹਨਾਂ ਦੀ ਆਵਾਜ਼ ਤੁਹਾਨੂੰ ਜਿਹੜਾ ਅੰਦੋਲਨ ਹੈ ਉਦੋਂ ਵੀ ਤੇਜ਼ੀ ਦੇ ਨਾਲ ਉੱਠਦਾ ਹੋਇਆ ਨਜ਼ਰ ਆਵੇਗਾ। ਜੇਕਰ ਦੇਖਿਆ ਜਾਵੇ, ਜੇ ਕਿਸਾਨ ਆਪਣੇ ਘਰਾਂ ਦੇ ਵਿੱਚ ਆਰਾਮਦਾਰੀ ਨਾਲ ਕੋਈ ਸੁੱਤਾ ਸੀ, ਕੋਈ ਕਿਵੇਂ ਸੀ, ਕਈਆਂ ਦਾ ਤੇ ਇਹ ਵੀ ਕਹਿਣਾ ਸੀ ਕਿ ਸਾਡੇ ਘਰਾਂ ਦੇ ਦਰਵਾਜ਼ੇ ਤੱਕ ਖੜਕਾਏ ਨਹੀਂ ਗਏ ਤੇ ਕੰਧਾਂ ਟੱਪ ਕੇ ਜਿਹੜੀ ਪੰਜਾਬ ਪੁਲਿਸ ਹੈ ਸਾਡੇ ਘਰਾਂ ਦੇ ਅੰਦਰ ਵੜ ਗਈ। ਐਡੀ ਬਦਸਲੂਕੀ ਸਾਡੇ ਆਮ ਲੋਕਾਂ ਦੇ ਨਾਲ ਹੋ ਰਹੀ ਹੈ। ਆਮ ਆਦਮੀ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਨਾਲ ਹੀ ਧੱਕੇਸ਼ਾਹੀ ਹੋ ਰਹੀ ਹੈ। ਇਸ ਦੇ ਨਾਲ ਹੀ ਸਾਡੇ ਨਾਲ ਬਹੁਤ ਸੀਨੀਅਰ ਪੱਤਰਕਾਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਕੌਣ ਗੱਲ ਕਰ ਰਹੇ ਨੇ?
ਰਜਿੰਦਰ ਕਰਦਾ ਜੀ ਮਾਨਸਾ।
ਜੀ ਜੀ, ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਗੱਲ ਤੇ ਕਹਿਣਾ ਤਾਂ ਇਹੀ ਹੈ ਜੀ, ਦੇਖੋ ਜਿਹੜਾ ਇਹਨਾਂ ਦਾ ਮਸਲਾ ਇਹ ਖਨੌਰੀ ਬਾਰਡਰ ਤੋਂ ਤੇ ਦੂਸਰੇ ਸ਼ੰਭੂ ਬਾਰਡਰ ਤੋਂ ਸ਼ੁਰੂ ਹੋਇਆ ਹੈ।
ਜੀ।
ਉੱਥੋਂ ਮਤਲਬ ਇਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਖਟਾਸ ਪੈਦਾ ਹੋਈ ਹੋਈ ਹੈ, ਉਸੇ ਦਾ ਹੀ ਇਹ ਇੱਕ ਸਿੱਟਾ ਹੈ।
ਜੀ। ਹੂੰ।
ਤਾਂ ਕਿ ਮਤਲਬ ਜਿਹੜਾ ਇਹ ਸਰਕਾਰ ਤੇ ਕਿਸਾਨਾਂ ਨੇ ਇੱਕ ਟੇਬਲ ਤੇ ਬੈਠ ਕੇ ਮਸਲਾ ਹੱਲ ਕਰਨਾ ਸੀ, ਉਸ ਨੂੰ ਮਤਲਬ ਇਹ ਇੱਕ ਦੁਸ਼ਮਣੀ ਦੇ ਰੂਪ 'ਚ ਉੱਭਰ ਕੇ ਸਾਹਮਣੇ ਆ ਰਿਹਾ ਹੈ, ਕਿਉਂਕਿ ਸੈਂਟਰ ਸਰਕਾਰ ਨੇ ਦੋਨਾਂ ਧਿਰਾਂ ਨੂੰ ਆਪਸ ਦੇ ਵਿੱਚ ਪਾੜਤਾ, ਕਿਸਾਨ ਵੱਖਰੇ ਕਰਤੇ, ਸਰਕਾਰ ਵੱਖਰੀ ਕਰਤੀ।
ਜੀ, ਜੀ। ਜੀ।
ਕਿਸਾਨ ਨਹੀਂ ਚਾਹੁੰਦੇ, ਹਾਂਜੀ, ਕਿਸਾਨ ਨਹੀਂ ਚਾਹੁੰਦੇ ਵੀ ਸਾਡੇ ਨਾਲ ਪੰਜਾਬ ਸਰਕਾਰ ਦੇ ਮੰਤਰੀ ਮੀਟਿੰਗ ਦੇ ਵਿੱਚ ਬੈਠਣ, ਤਾਂ ਹੀ ਆ 4 ਤਰੀਕ ਵਾਲੀ ਮੀਟਿੰਗ ਸੀ ਜਿਹੜੀ ਉਹ ਮੁਲਤਵੀ ਕੀਤੀ।
ਜੀ ਬਿਲਕੁਲ। ਜੀ। ਜੀ।
ਇਸ ਕਰਕੇ ਮਤਲਬ ਸਰਕਾਰ ਦਾ ਤੇ ਕਿਸਾਨਾਂ ਦਾ, ਪੰਜਾਬ ਸਰਕਾਰ ਦਾ ਤੇ ਕਿਸਾਨਾਂ ਦਾ ਆਪਸ ਦੇ ਵਿੱਚ ਪੇਚ ਫਸ ਗਿਆ। ਇਸ ਕਰਕੇ ਇਹਨਾਂ ਨੂੰ ਮਤਲਬ ਇਹ ਕਹਿੰਦੇ ਵੀ ਅਸੀਂ ਧੱਕੇ ਨਾਲ ਰੈਲੀਆਂ, ਮੁਜ਼ਾਹਰੇ, ਧਰਨੇ, ਸੜਕਾਂ ਰੋਕਾਂਗੇ ਤੇ ਟ੍ਰੇਨਾਂ ਰੋਕਾਂਗੇ।
ਹੂੰ। ਜੀ। ਜੀ।
ਤੇ ਸਰਕਾਰ ਕਹਿੰਦੀ ਹੈ ਵੀ ਇਹ ਚੀਜ਼ਾਂ ਤੁਸੀਂ ਰੋਕ ਕੇ ਪਬਲਿਕ ਨੂੰ ਤੰਗ ਕਰਦੇ ਹੋ, ਮਤਲਬ ਇਹ ਤੁਹਾਡਾ ਕੰਮ ਨਹੀਂ ਕਰ ਰਿਹਾ ਹੈ, ਹੋਰ ਬਥੇਰੇ ਢੰਗ ਨੇ ਜਿਹਦੇ ਨਾਲ ਵਿਰੋਧ ਅਪਰਾਧ ਕੀਤਾ ਜਾ ਸਕਦਾ ਹੈ।
ਹੂੰ। ਹੂੰ।
ਇਸ ਕਰਕੇ ਇਹ ਲੋਕ ਆਪਸ ਦੇ ਵਿੱਚ ਮਾਰੋ ਮਾਰੀ ਵਾਲੇ ਕੰਮ ਤੇ ਪਹੁੰਚੇ ਖੜੇ ਨੇ, ਨਜ਼ਰਬੰਦ ਵਾਲੇ ਤੇ ਬੈਠੇ ਨੇ, ਜਿਹਦੇ ਨਾਲ ਆਮ ਪਬਲਿਕ ਦਾ ਨੁਕਸਾਨ ਹੋ ਰਿਹਾ।
ਜੀ ਹਰਜਿੰਦਰ ਜੀ, ਜੇਕਰ ਗੱਲ ਕੀਤੀ ਜਾਵੇ, ਉਹਨਾਂ ਦਾ ਕਹਿਣਾ ਹੈ ਕਿ ਆਮ ਲੋਕਾਂ ਨੂੰ ਧਰਨਿਆਂ ਦੇ ਨਾਲ ਪਰੇਸ਼ਾਨ ਕੀਤਾ ਜਾਂਦਾ ਹੈ, ਪਰ ਜੇਕਰ ਗੱਲ ਕਰੀਏ ਰੋਡ ਸ਼ੋਅ ਦੀ, ਰੈਲੀਆਂ ਦੀ, ਵੱਡੇ ਵੱਡੇ ਲੀਡਰ ਵੱਡੀਆਂ ਵੱਡੀਆਂ ਰੈਲੀਆਂ ਕੱਢਦੇ ਨੇ ਤੇ ਉਦੋਂ ਵੀ ਸਾਡੇ ਆਮ ਇਨਸਾਨਾਂ ਦਾ ਹੀ ਰਸਤਾ ਜਿਹੜਾ ਉਹ ਰੋਕਿਆ ਜਾਂਦਾ ਹੈ, ਤੇ ਜਿਹੜੀ ਉਦੋਂ ਪਰੇਸ਼ਾਨੀ ਦਾ ਸਾਹਮਣਾ, ਜਾਂ ਫਿਰ ਸਕੂਲ ਬੈਨ ਹੋਵੇ, ਸਕੂਲਾਂ ਦੇ ਵਿੱਚੋਂ ਛੁੱਟੀ ਹੋ ਜਾਂਦੀ ਹੈ, ਜਾਂ ਫਿਰ ਕੋਈ ਕੰਮਕਾਜ ਵਾਲਾ ਬੰਦਾ ਹੁੰਦਾ ਹੈ ਤੇ ਉਹਨਾਂ ਨੂੰ ਉਸ ਸਮੇਂ ਪਰੇਸ਼ਾਨੀ ਹੁੰਦੀ ਹੈ, ਉਦੋਂ ਪੰਜਾਬ ਸਰਕਾਰ ਜਿਹੜੀ ਉਦੋਂ ਸੁੱਤੀ ਹੁੰਦੀ ਹੈ, ਉਦੋਂ ਕਿਉਂ ਨਹੀਂ ਇਹ ਖਿਆਲ ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚ ਆਉਂਦੇ?
ਦੇਖੋ ਜੀ, ਰੈਲੀਆਂ ਮੁਜ਼ਾਹਰੇ ਕਰਨ ਦਾ ਤਾਂ ਜਮਹੂਰੀ ਹੱਕ ਹੈ, ਸੰਵਿਧਾਨ ਸਾਨੂੰ ਇਹਦਾ ਅਧਿਕਾਰ ਦਿੰਦਾ, ਅਸੀਂ ਇਹ ਕਰ ਸਕਦੇ ਹਾਂ।
ਜੀ। ਹੂੰ।
ਗੱਲ ਕਰ ਵੀ ਜਿਹੜਾ ਵੱਡੇ ਰਸਤੇ ਰੋਕਣੇ ਆ ਸਾਲਾਂ ਬੱਧੀ 6 ਮਹੀਨੇ, ਮਤਲਬ ਪ੍ਰੋਟੈਸਟ ਹੁੰਦਾ ਕੁਛ ਟਾਈਮ ਦਾ, ਇਸ ਕਰਕੇ ਜਦੋਂ ਪ੍ਰੋਟੈਸਟ ਕੁਛ ਟਾਈਮ ਤੋਂ ਵਧਾ ਕੇ ਜ਼ਿਆਦਾ ਪਬਲਿਕ ਨੂੰ ਤੰਗ ਕਰਨ ਲੱਗ ਜਾਂਦਾ, ਫਿਰ ਸਰਕਾਰ ਤੇ ਮਤਲਬ ਜਿਹੜੀ ਆਮ ਪਬਲਿਕ ਤੰਗ ਹੁੰਦੀ ਆ ਉਹ ਇਕੱਠੇ ਹੋ ਜਾਂਦੇ ਆ, ਜਿਹਦੇ 'ਚ ਮਤਲਬ ਕਿਸਾਨਾਂ ਨੂੰ ਫਿਰ ਕਿਸਾਨਾਂ ਦਾ ਤਾਂ ਹੀ ਤਾਂ ਫਿਰ ਪਿੱਛੇ ਜਿਹੜਾ ਖਨੌਰੀ ਬਾਰਡਰ ਵਾਲਾ ਧਰਨਾ ਉਹ ਟਾਰਗੇਟ ਹੋਇਆ।
ਜੀ।
ਇਹੀ ਕਾਰਨ ਸੀਗਾ ਵੀ ਪਬਲਿਕ ਨੂੰ ਸਾਥ ਲੈ ਕੇ ਚਾਹੇ ਤਾਂ ਸਰਕਾਰ ਤੇ ਚਾਹੇ ਕਿਸਾਨ, ਜਿਹੜੀ ਵੀ ਜਥੇਬੰਦੀ ਜਾਂ ਸਰਕਾਰ ਪਬਲਿਕ ਨੂੰ ਨਾਲ ਲੈ ਕੇ ਚੱਲੂਗੀ ਨਾ, ਉਹੀ ਇਹਦੇ ਵਿੱਚ ਮਤਲਬ ਕਾਮਯਾਬ ਹੋਊਗੀ, ਵਰਨਾ ਦੂਸਰੇ ਦੀ ਤਾਂ ਫਿਰ ਹਾਰ ਹੀ ਹੋਊ।
ਹੂੰ। ਹੂੰ। ਰਜਿੰਦਰ ਜੀ, ਜਿਸ ਤਰ੍ਹਾਂ ਤੁਹਾਡਾ ਕਹਿਣਾ ਹੈ ਕਿ ਧਰਨੇ ਮੁਜ਼ਾਹਰੇ ਜਿਹੜੇ ਕੁਝ ਸਮੇਂ ਲਈ ਹੁੰਦੇ ਨੇ ਜਾਂ 6 ਮਹੀਨਿਆਂ ਦੇ ਲਈ ਜਾਂ ਹਫ਼ਤੇ ਦੇ ਲਈ ਜਾਂ ਕਦੇ ਕਦਾਈ ਸਾਲਾਂ ਦੇ ਵਿੱਚ ਲੱਗਦੇ ਨੇ, ਪਰ ਜਿੱਥੇ ਜੇ ਤੁਸੀਂ ਇਹ ਗੱਲ ਕੀਤੀ ਆ, ਉੱਥੇ ਜੇ ਇਹਨਾਂ ਧਰਨਿਆਂ ਨੂੰ ਵੜਮਾ ਹੁੰਗਾਰਾ ਜਿਹੜਾ ਸਾਡੇ ਲੀਡਰਾਂ ਦੇ ਵੱਲੋਂ ਹੀ ਦਿੱਤਾ ਜਾਂਦਾ ਹੈ। ਜਦੋਂ ਉਹ ਧਰਨੇ ਲਗਾਉਂਦੇ ਨੇ ਤਾਂ ਆਪਣਾ ਪੱਖ ਲੈਣ ਦੇ ਲਈ, ਆਪਣੀ ਵੋਟ ਲੈਣ ਦੇ ਲਈ ਉਹ ਧਰਨਿਆਂ ਦੇ ਵਿੱਚ ਉਹਨਾਂ ਦੇ ਨਾਲ ਬੈਠ ਕੇ ਆਪਣਾ ਸਾਥ ਨਿਭਾਉਂਦੇ ਨੇ, ਤੇ ਜਦੋਂ ਉਹ ਅਲੱਗ ਉਹਨਾਂ ਦੀ ਇੱਕ ਸਰਕਾਰ ਬਣ ਜਾਂਦੀ ਹੈ ਤੇ ਦੁਬਾਰਾ ਉਹਨਾਂ ਦੀ ਸਰਕਾਰ ਦੇ ਵਿੱਚ ਧਰਨਾ ਲਗਾਇਆ ਜਾਂਦਾ ਹੈ ਤਾਂ ਉਹ ਸਾਰਿਆਂ ਉੱਤੇ ਜਿਹੜੇ ਕਿ ਸਵਾਲ ਖੜੇ ਹੋ ਜਾਂਦੇ ਨੇ।
ਦੇਖੋ ਜੀ, ਫਿਰ ਇਹੀ ਤਾਂ ਲੋਕਤੰਤਰ ਦੇ ਜਿਹੜੀ ਕਮਜ਼ੋਰੀ ਹੈ ਲੋਕਤੰਤਰ ਦੀ, ਉਹ ਇਹੀ ਹੈ ਵੀ ਪਹਿਲਾਂ ਤਾਂ ਪਬਲਿਕ ਨੂੰ ਵਰਤਿਆ ਜਾਂਦਾ ਹੈ, ਫਿਰ ਪਬਲਿਕ ਨੂੰ ਹੀ ਉਹਨਾਂ ਦੁਆਰਾ ਜਦੋਂ ਰਾਜ ਸੱਤਾ ਪ੍ਰਾਪਤ ਕਰ ਲਈ ਜਾਂਦੀ ਹੈ, ਫਿਰ ਪਬਲਿਕ ਨੂੰ ਕੁੱਟਿਆ ਜਾਂਦਾ ਹੈ। ਜੇ ਇਸ ਤਰ੍ਹਾਂ ਦਾ ਕੋਈ ਪ੍ਰਾਵਧਾਨ ਹੋਵੇ ਵੀ ਇਹਨਾਂ ਨੂੰ ਵਾਪਸ ਬੁਲਾਉਣ ਦਾ ਜਾਂ ਇਹਨਾਂ ਦੇ ਖਿਲਾਫ ਕੋਈ ਮਤਲਬ ਪ੍ਰੋਟੈਸਟ ਤੋਂ ਸਿਵਾਏ ਹੋਰ ਕੁਝ ਨਹੀਂ, ਨਾ ਤਾਂ ਇਹਨਾਂ 'ਚ ਕੋਈ ਕੋਰਟ ਕੇਸ ਹੋ ਸਕਦਾ, ਨਾ ਵੋਟਾਂ ਦੁਬਾਰੇ ਹੋ ਸਕਦੀਆਂ, ਨਾ ਆਪਣਾ ਜੇ ਆਪਣਾ ਜਿੱਤਿਆ ਹੋਇਆ ਬੰਦਾ, ਜਿੱਤੀ ਹੋਈ ਪਾਰਟੀ ਆਪਣੇ ਵਾਅਦਿਆਂ ਦੇ ਉੱਤੇ ਖਰੀ ਨਹੀਂ ਉਤਰਦੀ, ਉਹਨੂੰ ਵਾਪਸ ਬੁਲਾਉਣ ਦਾ ਅਧਿਕਾਰ ਹੋਵੇ ਤਾਂ ਮਤਲਬ ਲੋਕਤੰਤਰ ਹੈ ਜਿਹੜਾ ਉਹ ਕਿਤੇ ਜ਼ਿਆਦਾ ਕਮਜ਼ੋਰ ਨਾਲੋਂ ਸਖਤ ਤੇ ਵਧੀਆ ਮਤਲਬ ਕਾਮਯਾਬ ਹੋ ਸਕਦਾ, ਨਹੀਂ ਤਾਂ ਲੋਕਤੰਤਰ ਦੀ ਕਮਜ਼ੋਰੀ ਇਹੀ ਰਹੂ।
ਸਿੱਧਾ ਸਿੱਧਾ ਕਹਿ ਦਿੱਤਾ ਜਾਵੇ ਤਾਂ ਤੁਸੀਂ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਬੋਲਦੇ ਹੋ ਕਿ ਜੋ ਭਗਵੰਤ ਮਾਨ ਨੇ, ਮਾਫ ਕਰਨਾ, ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਧਰਨੇ ਆ ਜਿਹੜੇ ਲਗਾਣੇ ਉਹ ਗਲਤ ਨੇ, ਤੇ ਇਹਦਾ ਮਤਲਬ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ ਪੰਜਾਬ ਸਰਕਾਰ ਦਾ?
ਨਹੀਂ ਜੀ, ਦੇਖੋ ਸਾਥ ਪਬਲਿਕ ਦਾ ਸਾਥ ਦਿੰਦੇ ਆ, ਪਬਲਿਕ ਦਾ ਹੱਕ ਹੈਗਾ ਧਰਨੇ ਮੁਜ਼ਾਹਰੇ ਦਾ। ਗੱਲ ਕਰ ਵੀ ਜਦੋਂ ਸਾਲਾਂ ਬੱਧੀ ਜਾਂ ਬਿਨਾਂ ਮਤਲਬ ਤੋਂ ਉਹ ਧਰਨੇ ਲਾਉਣੇ ਨੇ ਨਾ, ਉਹਦੇ ਨਾਲ ਜਿਹੜੀ ਪਬਲਿਕ ਲੰਘਣ ਵਾਲੀ ਹੁੰਦੀ ਆ, ਉਹਦੇ ਨਾਲ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ, ਨਾਲ ਜਿਹੜਾ ਸਾਡਾ ਵਪਾਰ ਹੈ ਉਹ ਪ੍ਰਭਾਵਿਤ ਹੁੰਦਾ, ਨਾਲ ਜਿਹੜਾ ਸਾਡਾ ਸਟੇਟ ਹੈ ਉਹ ਬਦਨਾਮ ਹੁੰਦਾ, ਕਿਉਂਕਿ ਫਿਰ ਦੂਜੀਆਂ ਸਟੇਟਾਂ ਦੇ ਲੋਕ ਜਾਂ ਬਾਹਰਲੀਆਂ ਕੰਪਨੀਆਂ ਵਾਲੇ ਜਿਹੜੇ ਜਿਨ੍ਹਾਂ ਨੇ ਫੈਕਟਰੀਆਂ ਲਾਉਣੀਆਂ ਹੁੰਦੀਆਂ ਉਹ ਲੋਕ ਨਹੀਂ ਆਉਂਦੇ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਘਰ ਕਰ ਜਾਂਦੀ ਹੈ ਵੀ ਇੱਥੇ ਤਾਂ ਰੈਲੀਆਂ ਮੁਜ਼ਾਹਰੇ ਹੁੰਦੇ ਰਹਿੰਦੇ ਨੇ ਤੇ ਰੋਜ਼ ਝੰਡੇ ਚੱਕੀ ਖੜੇ ਫਿਰਦੇ ਰਹਿੰਦੇ ਨੇ ਲੋਕ, ਇਸ ਕਰਕੇ ਫਿਰ ਦੇਸ਼ ਹੈ ਜਿਹੜਾ ਉਹ ਤਰੱਕੀ ਨਹੀਂ ਕਰਦਾ।
ਜੀ। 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 ਹੂੰ। ਹੂੰ।
ਤੇ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗੀ ਕਿ ਧਰਨੇ ਲਗਾਉਣ ਨਾਲ ਦੇਸ਼ ਤਰੱਕੀ ਨਹੀਂ ਕਰਦਾ। ਜਦੋਂ ਕਿਸੇ ਨੂੰ ਹੱਕ ਦਿੱਤਾ ਨਾ ਜਾਵੇ ਤਾਂ ਹੱਕ ਕਹਿੰਦੇ ਨੇ ਕਿ ਖੋਹ ਲੈਣੇ ਚਾਹੀਦੇ ਨੇ। ਤਾਂ ਜਦੋਂ ਸਰਕਾਰਾਂ ਤੱਕ ਕਾਗਜ਼ਾਂ ਰਾਹੀਂ ਗੱਲ ਨਾ ਪਹੁੰਚੇ ਤਾਂ ਉਦੋਂ ਸੜਕਾਂ ਤੇ ਆ ਕੇ ਹੀ ਜਿਹੜਾ ਕੰਮ ਹੈ ਉਹ ਕਰਵਾਇਆ ਜਾਂਦਾ ਹੈ।
ਦੇਖੋ ਮੈਡਮ, ਸੜਕਾਂ ਤੇ ਆ ਕੇ ਤਾਂ ਠੀਕ ਹੈ, ਉਦੋਂ ਮਤਲਬ ਅਸੀਂ ਤਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਜਦੋਂ ਸਰਕਾਰ ਦੀ ਜਿਹੜੀ ਆਮਦਨ ਹੈ, ਉਹ ਸਰਕਾਰ ਦੀ ਆਮਦਨ ਨੂੰ ਰੋਕਿਆ ਜਾਵੇ ਤਾਂ ਮਤਲਬ ਸਰਕਾਰ ਕੰਮ ਕਰਦੀ ਹੈ, ਜਾਂ ਸਰਕਾਰ ਦੇ ਜਿਹੜੇ ਅਫਸਰ ਨੇ, IAS ਨੇ ਜਾਂ PCS ਅਫਸਰ ਨੇ, ਉਹ ਕਿਸੇ ਸਾਈਡ ਤੇ ਬੈਠੇ ਨੇ, ਉਹਨਾਂ ਦਾ ਘਿਰਾਓ ਕੀਤਾ ਜਾਵੇ। ਆਮ ਤੁਹਾਨੂੰ ਜਾਂ ਲੰਘਣ ਨਾ ਦਿੱਤਾ ਜਾਂ ਮੈਨੂੰ ਲੰਘਣ ਨਾ ਦਿੱਤਾ, ਇਹਦੇ ਨਾਲ ਕੋਈ ਪਬਲਿਕ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ ਹੈ। ਜਿਵੇਂ ਹੁਣ ਮੰਨ ਲਓ ਵੀ ਸ਼ਰਾਬ ਹੈ, 35 ਕਰੋੜ ਰੁਪਏ ਦੀ ਡੇਲੀ ਸ਼ਰਾਬ ਵਿਕਦੀ ਹੈ ਪੰਜਾਬ ਦੇ ਵਿੱਚ। ਜੇ ਇੱਕ ਹਫ਼ਤਾ ਸ਼ਰਾਬ ਦੀ ਵਿਕਰੀ ਰੋਕ ਦਿੱਤੀ ਜਾਵੇ ਤਾਂ ਤੁਸੀਂ ਇੱਕ ਹਫ਼ਤੇ ਦੇ ਵਿੱਚ 2.5 ਅਰਬ ਰੁਪਏ ਦਾ ਨੁਕਸਾਨ ਹੋ ਸਕਦਾ ਹੈ। ਸਰਕਾਰ ਤਾਂ ਗੋਡਿਆਂ ਦੇ ਦਮ 2.5 ਘੰਟਿਆਂ 'ਚ ਆ ਸਕਦੀ ਹੈ। ਗੱਲ ਕਰ ਵਿੱਚੋਂ ਕੁਝ ਬੰਦੇ ਨਾਲ ਰਲੇ ਹੁੰਦੇ ਨੇ, ਮਿਲੀ ਭੁਗਤ ਕਰਕੇ ਉਹ ਲੋਕਾਂ ਨੂੰ ਮਿਸਗਾਈਡ ਕਰਕੇ ਹੋਰਾਂ ਥਾਵਾਂ ਤੇ ਤੋਰੀ ਫਿਰਦੇ ਨੇ, ਜਿੱਥੇ ਮਤਲਬ ਦੁੱਖ ਦੀ ਰਗ ਹੁੰਦੀ ਆ ਉਹਦੇ ਤੇ ਹੱਥ ਹੀ ਨਹੀਂ ਲਾਉਣ ਦਿੰਦੇ।
ਜੀ ਬਿਲਕੁਲ। ਪਰ ਜੇਕਰ ਗੱਲ ਕੀਤੀ ਜਾਵੇ ਹੁਣ ਜਿਵੇਂ ਕਿ ਗੱਲ ਕੀਤੀ ਹੈ ਲੀਡਰਾਂ ਦੀ, ਕਿ ਲੀਡਰ ਜਦੋਂ ਕਾਫਲੇ ਕੱਢਦੇ ਨੇ, ਰੈਲੀਆਂ ਕੱਢਦੇ ਨੇ ਆਪਣੇ ਵੋਟ ਪ੍ਰਚਾਰ ਦੇ ਲਈ, ਤਾਂ ਉਦੋਂ ਵੀ ਵੱਡੇ ਵੱਡੇ ਕਾਫਲੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕਿ ਰਸਤਿਆਂ ਦੇ ਜਾਮ ਲੱਗ ਜਾਂਦਾ ਲੰਬਾ, ਕਈ ਕਈ ਘੰਟਿਆਂ ਦਾ ਜਾਮ ਲੱਗ ਜਾਂਦਾ, ਜਾਂ ਫਿਰ 2 ਦਿਨ ਪਹਿਲਾਂ ਹੀ ਉੱਥੋਂ ਦੇ ਰਸਤੇ ਜਿਹੜੇ ਉਹ ਬੰਦ ਕਰ ਦਿੱਤੇ ਜਾਂਦੇ ਨੇ। ਤੇ ਇੱਥੇ ਹੀ ਇੱਕ ਇਨਸਾਨ ਦਾ ਸਾਨੂੰ ਕਮੈਂਟ ਆਇਆ ਸੀ ਦੋਸਤ ਦਾ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਲੀਡਰ ਨੇ ਉਹ ਫਿਰ ਸਾਈਕਲ ਖਰੀਦ ਲੈਣ।
ਹਾਂਜੀ, ਦੇਖੋ ਗੱਲ ਇਹ ਹੈ ਮੈਡਮ ਵੀ ਜਿਹੜੇ ਧਰਨੇ ਮੁਜ਼ਾਹਰੇ ਨੇ ਨਾ, ਇਹਦੇ ਨਾਲ ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਜਿੰਨਾ ਚਿਰ ਸਰਕਾਰ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਨਹੀਂ ਧਰਦੇ ਓਨਾ ਚਿਰ ਕੁਝ ਨਹੀਂ ਬਣਦਾ ਹੈ।
ਜੀ।
ਜਦੋਂ ਮਤਲਬ ਉੱਥੇ ਤਾਂ ਰੈਲੀਆਂ ਮੁਜ਼ਾਹਰੇ ਇੱਕ ਅਪ ਸਾਈਡ ਤੇ ਕਰੀ ਜਾਂਦੇ, ਉੱਥੋਂ ਦੀ ਪਬਲਿਕ ਨੇ ਲੰਘਣਾ।
ਜੀ।
ਪਬਲਿਕ ਦੇ ਰੋਕਣ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੁੰਦਾ ਨਾ। ਜਦੋਂ ਸਰਕਾਰ ਦੀ ਆਮਦਨ ਆਪਾਂ ਰੋਕਾਂਗੇ ਤਾਂ ਸਰਕਾਰ ਨੂੰ ਪਤਾ ਲੱਗੂ ਸੈਂਟਰ ਸਰਕਾਰ ਨਾਲ ਮਸਲਾ। ਸੈਂਟਰ ਸਰਕਾਰ ਜੇ ਪੰਜਾਬ ਆਪਣਾ ਇਹ ਮੰਨੋ ਵੀ ਨੈਸ਼ਨਲ ਪੱਧਰ ਤੇ ਸ਼ਰਾਬ ਰੋਕੀ ਜਾਵੇ ਤਾਂ 1500 ਅਰਬ ਰੁਪਏ ਦੀ ਵਿਕਦੀ ਹੈ, 15 ਅਰਬ ਰੁਪਏ ਦੀ ਰੋਜ਼ਾਨਾ ਸ਼ਰਾਬ ਵਿਕਦੀ ਹੈ। ਜੇ ਤੁਸੀਂ ਹਿਸਾਬ ਲਾ ਲਓ ਵੀ 2 ਦਿਨ ਰੋਕ ਦਈਏ ਤਾਂ ਸੈਂਟਰ ਸਰਕਾਰ ਜੱਟਾਂ ਦੇ ਜਮਾ ਆ ਕੇ ਪੱਲੀਆਂ ਤੇ ਬੈਠ ਕੇ ਮਸਲੇ ਹੱਲ ਕਰਕੇ ਜਾਊ।
ਜੀ।
ਬਦਕਿਸਮਤੀ ਇਹ ਹੁੰਦੀ ਹੈ ਵੀ ਕੁਝ ਲੀਡਰ ਵਿਕ ਜਾਂਦੇ ਨੇ, ਉਹ ਇਸ ਚੀਜ਼ ਨੂੰ ਸਹੀ ਲਾਈਨ ਦੇ ਉੱਤੇ ਆਉਣ ਨਹੀਂ ਦਿੰਦੇ, ਜਿਹਦੇ ਕਰਕੇ ਇਹ ਸਰਕਾਰਾਂ ਆਪਦਾ ਮੌਜ ਮਸਤੀ ਕਰਦੀਆਂ ਨੇ।
ਜੀ।
ਪੁਲਿਸ ਵਾਲਿਆਂ ਨੂੰ ਅਧਿਕਾਰ ਦਿੱਤੇ ਜਾਂਦੇ ਆ ਡਾਂਗ ਭਰਾਉਣ ਦੇ, ਫਿਰ ਪੁਲਿਸ ਵਾਲੇ ਕੁੱਟਦੇ ਨੇ, ਮਾਰਦੇ ਨੇ, ਤੇ ਫਿਰ ਸਾਡੇ ਲੋਕਾਂ ਦਾ ਇੱਕ ਜਨਾਜ਼ਾ ਜਿਹਾ ਨਿਕਲ ਜਾਂਦਾ, ਇਸ ਤੋਂ ਵੱਧ ਹੋਰ ਕੁਝ ਨਹੀਂ ਹੁੰਦਾ।
ਜੀ। ਜੀ ਰਜਿੰਦਰ ਜੀ, ਜੇਕਰ ਗੱਲ ਕੀਤੀ ਜਾਵੇ ਦੁਬਾਰਾ ਧਰਨੇ ਦੀ, ਦੁਬਾਰਾ ਪ੍ਰਦਰਸ਼ਨ ਦੀ, ਤਾਂ ਉਹ ਧਰਨਾ ਵੀ ਕੁਝ ਸਮਾਨ ਜਿਹੜਾ ਸ਼ੰਭੂ ਬਾਰਡਰ ਤੋਂ ਮਨਦੀਪ ਸਿੰਘ ਸੰਧੂ ਦੀ ਨਿਗਰਾਨੀ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਸੀ ਕਿਸਾਨਾਂ ਨੂੰ ਦਵਾਇਆ ਗਿਆ ਕਿ ਤੁਹਾਡੀ ਜਿਹੜੀ ਪੂਰੀ ਚੀਜ਼ ਹੈ, ਚਾਹੇ ਕੋਈ ਨਮਕ ਦਾ ਡੱਬਾ ਵੀ ਹੈ, ਪੂਰੇ ਦਾ ਪੂਰਾ ਉਹਨਾਂ ਦੇ ਪਿੰਡਾਂ ਦੇ ਵਿੱਚ ਪਹੁੰਚਾ ਦਿੱਤਾ ਜਾਏਗਾ। ਪਰ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਚਾਹ ਪੱਤੀ ਤੱਕ ਵੀ ਉੱਥੋਂ ਚੋਰੀ ਹੋ ਗਈ ਹੈ, ਏਸੀ ਹੋ ਗਏ, ਟਰਾਲੀਆਂ ਹੋ ਗਈਆਂ, ਜਿਹੜੇ ਕਿ ਸਮਾਨ ਨੂੰ ਵਾਪਸ ਲੈਣ ਦੇ ਲਈ ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ, ਕਾਫੀ ਤਰ੍ਹਾਂ ਦੀਆਂ ਵੀਡੀਓਜ਼ ਵੀ ਵਾਇਰਲ ਹੋਈਆਂ ਨੇ। ਤੇ ਫਿਰ ਇੰਨਾ ਜਦੋਂ ਵਿਸ਼ਵਾਸ ਪੰਜਾਬ ਸਰਕਾਰ ਨੇ ਜਤਾ ਦਿੱਤਾ ਗਿਆ ਸੀ ਤੇ ਇੱਕ ਟਰਾਲੀਆਂ ਦੇ ਪਿੱਛੇ ਬੇਈਮਾਨ ਕਿਉਂ ਹੋ ਗਏ?
ਦੇਖੋ ਜੀ, ਪੁਲਿਸ ਜਿਹਦੇ ਕੋਲ ਡਾਂਗ ਹੁੰਦੀ ਆ ਉਹਦਾ ਕਦਾ ਵਿਸ਼ਵਾਸ ਹੁੰਦਾ, ਉਹਦਾ ਡਾਂਗ ਨਾਲ ਸੱਤੀ ਵੀਹ ਸੌ ਕਰਦਾ ਹੁੰਦਾ। ਇੰਨਾ ਅਸਲ ਸਾਨੂੰ ਲੋਕਾਂ ਨੂੰ ਚਾਹੀਦਾ ਪੜ੍ਹਨਾ, ਕਿਉਂਕਿ ਜਿਹੜੇ ਇਹ ਲੀਡਰ ਲੋਕ ਨੇ ਚਾਹੇ ਕਿਸੇ ਪਾਰਟੀ ਦੇ ਨੇ, ਇਹਨਾਂ ਦਾ ਮਕਸਦ ਹੁੰਦਾ ਪਬਲਿਕ ਨੂੰ ਅਨਪੜ੍ਹ ਰੱਖ ਕੇ ਆਪਣੀਆਂ ਰੈਲੀਆਂ ਦੇ ਵਿੱਚ ਇਕੱਠ ਕਰਨਾ।
ਜੀ ਜੀ।
ਇਹ ਲੋਕ ਸੋਚਦੇ ਆ ਵੀ ਜੇ ਲੋਕ ਪੜ੍ਹ ਗਏ ਤਾਂ ਸਾਡੀਆਂ ਰੈਲੀਆਂ ਦੇ ਵਿੱਚ ਇਕੱਠ ਕਿਵੇਂ ਹੋਊਗਾ।
ਹੂੰ ਜੀ
ਇਸ ਕਰਕੇ ਸਾਨੂੰ ਵੱਧ ਜ਼ੋਰ ਪੜ੍ਹਾਈ ਤੇ ਦੇਣਾ ਚਾਹੀਦਾ। ਤਾਂ ਅਸੀਂ ਆਪਦੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਪਾਸੇ ਤਾਂ ਤੁਰਦੇ ਨਹੀਂ, ਹੋਰ ਪਾਸੇ ਤੋਰੀ ਜਾਂਦੇ ਆ।
ਜੀ।
ਉਧਰੋਂ ਉਹ ਲੀਡਰ ਆਪਾਂ ਨੂੰ ਕੈਚ ਕਰ ਲੈਂਦੇ ਨੇ, ਉਹ ਰੈਲੀਆਂ 'ਚ ਤੋਰੀ ਫਿਰਦੇ ਨੇ। ਰੈਲੀਆਂ ਤੋਰਨ ਨਾਲ ਨਾ ਕਿਸੇ ਨੂੰ ਨੌਕਰੀ ਮਿਲ
ਜੇਕਰ ਰਜਿੰਦਰ ਜੀ ਤੁਹਾਡੀ ਗੱਲ ਵਿੱਚ ਹੈ, ਮਾਫ ਕਰਨਾ, ਤੁਸੀਂ ਕਿਹਾ ਕਿ ਪੜ੍ਹਾਈ ਵਾਲੇ ਪਾਸੇ ਅਸੀਂ ਜਾਂਦੇ ਨਹੀਂ ਤੇ ਸਾਨੂੰ ਲੀਡਰ ਜਾਣ ਵੀ ਨਹੀਂ ਦਿੰਦੇ। ਜਿੱਥੇ ਕਿ ਜੇਕਰ ਦੇਖਿਆ ਜਾਵੇ ਕਈ ਲੰਮੇ ਸਮੇਂ ਤੋਂ ਅਧਿਆਪਕ ਨੇ, ਕਈਆਂ ਨੇ ਤਾਂ ਹਰਜੋਤ ਸਿੰਘ ਬੈਂਸ ਨੂੰ ਖੂਨ ਦੇ ਨਾਲ, ਇੱਕ ਬਲਵਿੰਦਰ ਕੌਰ ਨਾਮ ਦੀ ਔਰਤ ਸੀ ਟੀਟੀ ਅਧਿਆਪਕ, ਜਿਨ੍ਹਾਂ ਨੇ ਕਿ ਲੈਟਰ ਲਿਖਿਆ ਸੀ, ਆਪਣੀ ਖੁਦਕੁਸ਼ੀ ਕਰ ਲਈ ਸੀ ਉਸ ਤੋਂ ਬਾਅਦ, ਤੇ ਹਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਉਹਨਾਂ ਦੇ ਪਰਿਵਾਰ ਨੂੰ।
ਖੁਦਕੁਸ਼ੀ ਕਰ ਲਈ ਸੀ।
ਤੇ ਕਾਫੀ ਸਾਰੇ ਇਸੇ ਤਰ੍ਹਾਂ ਹੀ ਅਧਿਆਪਕ ਨੇ ਜਿਹੜੇ ਕਿ ਧਰਨਿਆਂ ਦੇ ਵਿੱਚ ਹਲੇ ਤੱਕ ਬੈਠੇ ਨੇ। ਪਿੱਛੇ ਜਿਹੇ ਇੱਕ ਕਾਫੀ ਵੀਡੀਓ ਵਾਇਰਲ ਹੋਈ ਸੀ ਤੇ ਕਿਸੇ ਮੁੰਡੇ ਨੂੰ ਧਰਨੇ ਦੇ ਵਿੱਚ ਬੈਠੇ ਟੀਟੀ ਅਧਿਆਪਕ ਨੂੰ punjab ਪੁਲਿਸ ਨੇ ਬੜੇ ਹੀ ਬਦਸਲੂਕੀ ਦੇ ਨਾਲ ਧੱਕਾ ਮੁੱਕੀ ਕਰਕੇ ਉਹਨੂੰ ਕਾਰ ਦੇ ਵਿੱਚ ਸੁੱਟ ਲਿੱਤਾ ਗਿਆ ਸੀ। ਤੇ ਪੜ੍ਹ ਲਿਖ ਕੇ ਵੀ ਜੇ ਅਸੀਂ ਏਦਾਂ ਹੀ ਧੱਕੇ ਖਾਣੇ ਨੇ, ਇਸੇ ਤਰ੍ਹਾਂ ਹੀ ਲਾਠੀ ਚਾਰਜ ਸਾਡੇ ਤੇ ਹੋਣਾ, ਤਾਂ ਉੱਥੇ ਪੜ੍ਹਿਆਂ ਦਾ ਵੀ ਸਾਡਾ ਕੋਈ ਮੁੱਲ ਨਹੀਂ ਪੈਂਦਾ।
ਦੇਖੋ ਜੀ, ਇਹ ਤਾਂ ਹੁਣ ਕੱਲਾ ਲਾਠੀ ਚਾਰਜ ਦਾ ਥਾਂ ਹੀ ਬਦਲਿਆ ਜਾਂਦਾ। ਪਹਿਲਾਂ ਪਟਿਆਲੇ ਲਾਠੀ ਚਾਰਜ ਹੁੰਦਾ ਸੀਗਾ, ਉਦੋਂ ਪਹਿਲਾਂ ਬਠਿੰਡੇ ਹੁੰਦਾ ਸੀਗਾ, ਹੁਣ ਸੰਗਰੂਰ ਹੋਣ ਲੱਗ ਗਿਆ।
ਹੂੰ
ਮਤਲਬ ਲੋਕਾਂ ਨੂੰ ਸੋਚ ਸਮਝ ਤੋਂ ਕੰਮ ਲੈਣਾ ਪੈਣਾ। ਜਿੰਨਾ ਚਿਰ ਲੋਕ ਨਹੀਂ ਨਾ ਅਵੇਅਰ ਨਹੀਂ ਹੁੰਦੇ ਵੀ ਸਾਡਾ ਕੀ ਚੰਗਾ ਹੈ, ਸਾਡਾ ਕੀ ਮਾੜਾ ਹੈ, ਓਨਾ ਚਿਰ ਸਾਡੇ ਡਾਂਗਾਂ ਉਹੀ ਪੈਂਦੀਆਂ ਰਹਿਣਗੀਆਂ, ਉਹੀ ਪੁਲਿਸ ਵਾਲੇ ਸਾਡੇ ਡਾਂਗਾਂ ਮਾਰਦੇ ਰਹਿਣਗੇ, ਚਾਹੇ ਬਠਿੰਡੇ ਮਾਰਨ, ਚਾਹੇ ਪਟਿਆਲੇ ਮਾਰਨ, ਚਾਹੇ ਸੰਗਰੂਰ ਮਾਰਨ।
ਜੀ ਜੀ। ਹੂੰ ਹੂੰ
ਜੇ ਸਾਡਾ ਕੋਈ ਮਾਨਸਾ ਦਾ ਵੀ ਬਣ ਜੇ ਤਾਂ ਮਾਨਸਾ ਡਾਂਗਾਂ ਪੈਣਗੀਆਂ।
ਜੀ ਜੀ।
ਮਤਲਬ ਜਿੰਨਾ ਚਿਰ ਚੱਕਰ ਵੀ ਨਹੀਂ ਟੁੱਟਦਾ ਨਾ ਇਹ, ਓਨਾ ਚਿਰ ਤਾਂ ਸਾਡੀ ਕੋਈ ਬਹੁਤੀ ਤਰੱਕੀ ਦੀ ਹੋਣ ਦੀ ਉਮੀਦ ਨਹੀਂ ਹੈਗੀ।
ਹੂੰ ਜੀ। ਹਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ ਤੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਧੰਨਵਾਦ।
ਜੀ।
ਸੋ ਦੋਸਤੋ, ਇਹ ਸੀ ਸਾਡੇ ਸੀਨੀਅਰ ਪੱਤਰਕਾਰ ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ ਤੇ ਆਪਣੇ ਡੱਲੇਵਾਲ ਦੇ ਵਿਚਾਰਾਂ ਨੂੰ ਸਾਂਝਾ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਧਰਨੇ ਲਗਾਏ ਗਏ ਨੇ ਇਹ ਗਲਤ ਨੇ, ਧਰਨੇ ਲਗਾਉਣੇ, ਆਮ ਲੋਕਾਂ ਨੂੰ ਤੁਸੀਂ ਤੰਗ ਪਰੇਸ਼ਾਨ ਜਿਹੜਾ ਕਿ ਉਹ ਕਰਦੇ ਹੋ। ਪਰ ਇੱਥੇ ਕਿ ਜੇ ਉਹਨਾਂ ਨੇ ਪੰਜਾਬ ਸਰਕਾਰ ਦਾ ਕਿਤੇ ਨਾ ਕਿਤੇ ਪੱਖ ਵੀ ਲਿਆ ਏ ਕਿ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਤੁਸੀਂ ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਪਰ ਜੇਕਰ ਦੇਖਿਆ ਜਾਵੇ, ਜਦੋਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਇਹ ਕਿ ਜਦੋਂ ਰੈਲੀਆਂ ਕੱਢਦੇ ਨੇ, ਵੱਡੇ ਵੱਡੇ ਕਾਫਲੇ ਜਾਂਦੇ ਨੇ, ਤਾਂ ਉਦੋਂ ਵੀ ਆਮ ਲੋਕ ਹੀ ਪਰੇਸ਼ਾਨ ਹੁੰਦੇ ਨੇ। ਉਦੋਂ ਵੀ ਆਮ ਲੋਕਾਂ ਦਾ ਧਿਆਨ ਰੱਖਿਆ ਜਾਵੇ। ਉਦੋਂ ਵੀ ਪਬਲਿਕ ਕਈ ਐਸੀ ਹੁੰਦੀ ਹੈ, ਕਿਸੇ ਨੇ ਇੰਟਰਵਿਊ ਤੇ ਜਾਣਾ ਹੁੰਦਾ, ਕਿਸੇ ਨੇ ਸਕੂਲ 'ਚ ਜਾਣਾ ਹੁੰਦਾ, ਕਿਸੇ ਨੇ ਨੌਕਰੀ ਤੇ ਜਾਣਾ ਹੁੰਦਾ, ਤੇ ਉਦੋਂ ਵੀ ਆਮ ਲੋਕ ਹੀ ਪਰੇਸ਼ਾਨ ਹੁੰਦੇ ਨੇ। ਦੋ ਦੋ ਦਿਨ ਪਹਿਲਾਂ ਇਹਨਾਂ ਦੇ ਨਾਕਾਬੰਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਦੋਂ ਵੀ ਜਦੋਂ ਉਦੋਂ ਆਮ ਲੋਕ ਖੱਜਲ ਖੁਆਰ ਹੁੰਦੇ ਨੇ, ਉਦੋਂ ਪੰਜਾਬ ਸਰਕਾਰ ਅੱਖਾਂ ਮੀਚ ਕੇ ਜਿਹੜਾ ਕਿ ਉਹ ਬੈਠ ਜਾਂਦੀ ਹੈ। ਪਰ ਉੱਥੇ ਹੀ ਡੱਲੇਵਾਲ ਸਾਹਿਬ ਦਾ ਕਹਿਣਾ ਹੈ ਕਿ ਮੈਂ ਤਾਂ ਚੰਗੇ ਤਰੀਕੇ ਨਾਲ ਹਾਲੇ ਤੱਕ ਤੁਰ ਵੀ ਨਹੀਂ ਸਕਦਾ, ਮੇਰੀ ਤਾਂ ਸਿਹਤ ਵੀ ਪ੍ਰੋਪਰ ਤਰੀਕੇ ਨਾਲ ਠੀਕ ਨਹੀਂ ਹੈਗੀ ਤੇ ਮੈਥੋਂ ਖੜਾ ਤੱਕ ਨਹੀਂ ਹੋਇਆ ਜਾਂਦਾ। ਇਹਨਾਂ ਨੇ ਮੈਨੂੰ ਮੇਰੇ ਘਰ ਦੇ ਵਿੱਚ ਹੀ ਆ ਕੇ ਨਜ਼ਰਬੰਦ ਜਿਹੜਾ ਕਿ ਉਹ ਕਰ ਲਿਆ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਜਿੱਥੇ ਕਿ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ ਸਾਡਾ ਪੰਜਾਬ ਭਖਿਆ ਹੋਇਆ ਸੀ, ਉੱਥੇ ਇੱਕ ਨਵਾਂ ਹੀ ਮੁੱਦਾ ਆਹ ਜਿਹੜਾ ਕਿਸਾਨਾਂ ਨੂੰ ਲੈ ਕੇ ਖੜਾ ਹੋ ਗਿਆ। ਇਹ ਵੀ ਹੈ ਕਿ ਜਿੰਨਾ ਕੁ ਲੋਕਾਂ ਦੀ ਆਵਾਜ਼ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਉਨੇ ਹੀ ਲੋਕ ਦੁੱਗਣੇ ਉੱਠ ਕੇ ਉੱਠਦੇ ਨੇ। ਕਹਿੰਦੇ ਨੇ ਕਿ ਜੇ ਸਪਰਿੰਗ ਨੂੰ ਤੁਸੀਂ ਫੜ ਲਵੋ ਤਾਂ ਜਦੋਂ ਉਹਨੂੰ ਦਬੋਚ ਲੈਂਦੇ ਹੋ, ਤਾਂ ਜਦੋਂ ਉਹਨੂੰ ਛੱਡਦੇ ਹੋ ਨਾ, ਤਾਂ ਉਹ ਬੜੀ ਲੰਮੀ ਛਲਾਂਗ ਮਾਰਦਾ ਏ ਤੇ ਤੁਸੀਂ ਤੁਹਾਡੀ ਸੋਚਾਂ ਤੋਂ ਪਾਰ ਜਿਹੜਾ ਏ ਕਿ ਉਹ ਨਿਕਲ ਜਾਂਦਾ ਏ। ਤੇ ਇਸੇ ਤਰ੍ਹਾਂ ਹੀ ਜਿਹੜਾ ਹੁਣ ਇਹਨਾਂ ਨੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਦਬੋਚਿਆ ਏ, ਪਰ ਉਹਨਾਂ ਦੀ ਪੰਜਾਬ ਸਰਕਾਰ ਦੀ ਇਹ ਸੋਚ ਤੋਂ ਬਾਹਰ ਹੈ ਕਿ ਹੁਣ ਜਿਹੜਾ ਅੱਗੇ ਅੰਦੋਲਨ ਚੱਲੇਗਾ ਉਹ ਕਿੰਨੀ ਸਪੀਡ ਦੇ ਨਾਲ ਚੱਲੇਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਡੱਲੇਵਾਲ ਸਾਹਿਬ ਦਾ ਹੱਕ ਲੈ ਰਹੇ ਹਾਂ, ਨਾ ਹੀ ਅਸੀਂ ਪੰਜਾਬ ਸਰਕਾਰ ਦਾ ਹੱਕ ਰਹੇ ਹਾਂ। ਅਸੀਂ ਜੋ ਲੋਕਾਂ ਦੇ ਹੁਣੇ ਮੈਸੇਜ ਨੇ ਜਾਂ ਫਿਰ ਲੋਕਾਂ ਦਾ ਸੁਨੇਹਾ ਹੈ, ਅਸੀਂ ਉਹੀ ਤੁਹਾਡੇ ਨਾਲ ਜੋ ਕਿ ਗੱਲਬਾਤ ਕਰ ਰਹੇ ਹਾਂ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਘਰਾਂ ਦੇ ਵਿੱਚ ਆਰਾਮ ਦੇ ਨਾਲ ਸੁੱਤੇ ਹੋਏ ਸੀ, ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਸਾਡੇ ਘਰਾਂ ਦੇ ਵਿੱਚ ਅਚਾਨਕ ਹੀ ਪੰਜਾਬ ਪੁਲਿਸ ਜਿਹੜੀ ਕਿ ਉਹ ਛਾਪੇਮਾਰੀ ਕਰ ਦੇਵੇਗੀ ਤੇ ਸਾਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਜਾਵੇਗੀ। ਕਈ ਕਿਸਾਨਾਂ ਨੂੰ ਤਾਂ ਗੇਟ ਤੱਕ ਨਹੀਂ ਖੜਕਾਏ ਗਏ, ਉਹਨਾਂ ਦੇ ਅੰਦਰ ਵੜ ਕੇ ਉਹਨਾਂ ਨੂੰ ਲਿਜਾਇਆ ਗਿਆ। ਪਰ ਉੱਥੇ ਹੀ ਡੱਲੇਵਾਲ ਸਾਹਿਬ ਦਾ ਇਹ ਕਹਿਣਾ ਸੀ ਕਿ ਜੇਕਰ ਪੰਜਾਬ ਸਰਕਾਰ ਸਾਡੀ, ਮੰਨਿਆ ਕਿ ਸਾਡੀ ਸੈਂਟਰ ਗਵਰਨਮੈਂਟ ਨਾਲ ਜਿਹੜੀ ਕਿ ਉਹ ਗੱਲਬਾਤ ਚੱਲਦੀ ਸੀ, ਪਰ ਜੇਕਰ ਪੰਜਾਬ ਸਰਕਾਰ ਸਾਡੇ ਨਾਲ ਵਿਸ਼ਵਾਸਘਾਤ ਕਰਦੀ ਹੈ ਤਾਂ ਉਸ ਦੇ ਨਾਲ ਅਸੀਂ ਚੁੱਪ ਨਹੀਂ ਬੈਠਾਂਗੇ। ਹੁਣ ਅੰਦੋਲਨ ਇਸ ਤੋਂ ਵੀ ਵੱਧ ਹੋਵੇਗਾ ਤੇ ਬੜੀ ਹੀ ਤੇਜ਼ੀ ਦੇ ਨਾਲ ਹੋਵੇਗਾ। ਇਸ ਸਾਡੇ ਆਮ ਲੋਕਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਤੇ ਇਸ ਦੇ ਨਾਲ ਹੀ ਤੁਸੀਂ ਦੇਖਦੇ ਰਹੋ।